ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮਨਾਉਣ ਖਾਤਰ ਹੁਣ ਤੱਕ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ। ਇਲਜ਼ਾਮ ਲੱਗ ਰਹੇ ਹੈ ਕਿ ਇੰਨ ਬਿੰਨ ਪਾਲਣਾ ਨਹੀਂ ਕੀਤੀ ਜਾ ਰਹੀ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਨੇ, 7 ਮੈਂਬਰੀ ਕਮੇਟੀ ਜਿਹੜੀ ਹੈ ਉਸ ਦੀ ਪਾਲਣਾ ਨਹੀਂ ਹੋਈ। ਇੱਥੋਂ ਤੱਕ ਇਲਜ਼ਾਮ ਹੈ ਕਿ ਉਹਨਾਂ ਮੈਂਬਰਾਂ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਕੁਝ ਇਸ ਵੇਲੇ ਇਹਨਾਂ ਚਰਚਾਵਾਂ ਦਾ, ਇਹਨਾਂ ਵਿਸ਼ਿਆਂ ਦਾ ਪਾਤਰ ਬਣਿਆ ਹੋਇਆ, ਪਰ ਇਸ ਦੇ ਬਾਵਜੂਦ ਇੱਕ ਮਸਲਾ, ਇੱਕ ਇਲਜ਼ਾਮ, ਇੱਕ ਸਵਾਲ ਉਸੇ ਤਰ੍ਹਾਂ ਬਰਕਰਾਰ ਹੈ। ਸਵਾਲ ਹੈ ਕਿ ਕੀ ਸ਼੍ਰੋਮਣੀ ਕਮੇਟੀ ਇਸ ਵੇਲੇ ਬੇਵਸ ਹੋਈ ਪਈ ਹੈ ਜਾਂ ਕੀ ਸ਼੍ਰੋਮਣੀ ਕਮੇਟੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਅਵਗਿਆ ਕਰ ਰਹੀ ਹੈ? ਇੱਥੇ ਆ ਕੇ ਦੋ ਚੀਜ਼ਾਂ ਵਿਚਾਰਨੀਆਂ ਮਹੱਤਵਪੂਰਨ ਨੇ। ਪਹਿਲੀ ਤਾਂ ਕੀ ਪੰਥਕ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਸਵਾਲ ਕੀਤੇ ਜਾ ਸਕਦੇ ਨੇ? ਦੂਸਰੀ ਗੱਲ ਕਿ ਕੀ SGPC, Shiromani Gurdwara ਪ੍ਰਬੰਧਕ ਕਮੇਟੀ ਜਿਹੀ ਇੱਕ ਇਤਿਹਾਸਕ ਜਮਾਤ ਉੱਤੇ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾ ਸਕਦੇ ਨੇ? ਹਾਲਾਂਕਿ ਕਈ ਵਾਰ ਇਹ ਗੱਲਾਂ ਦਰਪੇਸ਼ ਆਉਂਦੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸਵਾਲ ਨਹੀਂ ਕੀਤੇ ਜਾ ਸਕਦੇ, ਉਹਨਾਂ ਦੇ ਜਥੇਦਾਰ ਉੱਤੇ ਸਵਾਲ ਨਹੀਂ ਕੀਤੇ ਜਾ ਸਕਦੇ, ਔਰ ਇਹਦੇ ਦਰਮਿਆਨ ਇਹ ਵੀ ਗੱਲਾਂ ਹੁੰਦੀਆਂ ਕਿ SGPC ਉੱਤੇ ਸਵਾਲ ਨਹੀਂ ਕੀਤੇ ਜਾ ਸਕਦੇ। ਬੇਸ਼ੱਕ ਇਹ ਸੰਸਥਾਵਾਂ ਸਿਰਮੌਰ ਨੇ, ਇਹਨਾਂ ਦਾ ਕੰਮ, ਇਹਨਾਂ ਦਾ ਕਾਰਜ ਸਿਰਮੌਰ ਹੈ, ਪਰ ਇਹਨਾਂ ਦੇ ਵਿੱਚ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਉੱਤੇ ਸਵਾਲ ਕੀਤੇ ਜਾ ਸਕਦੇ ਆ ਕਿ ਨਹੀਂ ਕੀਤੇ ਜਾ ਸਕਦੇ, ਇਹ ਸਵਾਲ ਲਾਜ਼ਮੀ ਹੈ। ਖੈਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮਨਾਮੇ ਜਾਰੀ ਹੋਏ। ਉਸ ਹੁਕਮਨਾਮੇ ਦੇ ਆਧਾਰ ਦੇ ਉੱਤੇ ਜੋ ਨੁਕਤੇ ਉਹਦੇ ਵਿੱਚ ਲਿਖੇ ਗਏ ਸੀ, ਇਲਜ਼ਾਮ ਨੇ ਕਿ ਇੰਨ ਬਿੰਨ ਉਸ ਹੁਕਮਨਾਮੇ ਦੀ ਪਾਲਣਾ ਨਹੀਂ ਹੋਈ। ਸੀਨੀਅਰ ਪੱਤਰਕਾਰ, ਬੁੱਧੀਜੀਵੀ ਇਹ ਸਵਾਲ ਚੁੱਕਦੇ ਹੈ ਕਿ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਸੀ? ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੰਟਰਵੀਨ ਕਿਉਂ ਨਹੀਂ ਕੀਤਾ? ਇਹ ਦਲੀਲ ਦਿੱਤੀ ਜਾਂਦੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਇਹ ਕੰਮ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ ਉਹਨਾਂ ਦੀ ਪਾਲਣਾ ਕਰਵਾਈ ਜਾਵੇ, ਤੇ ਇੱਥੇ ਆ ਕੇ SGPC ਪ੍ਰਧਾਨ ਦੇ ਉੱਤੇ ਹੁਣ ਸਵਾਲ ਖੜ੍ਹੇ ਹੋਣ ਲੱਗ ਗਏ ਕਿ ਕੀ SGPC ਦੇ ਨੁਮਾਇੰਦੇ ਜਾਂ SGPC ਦੇ ਪ੍ਰਧਾਨ ਹੀ ਅਵਗਿਆ ਕਰ ਰਹੇ ਹੈ ਹੁਕਮਨਾਮੇ ਦੀ। ਹਾਲਾਂਕਿ ਗੁਰਪ੍ਰਤਾਪ ਵਡਾਲਾ ਆਪਣੀ ਇੱਕ ਇੰਟਰਵਿਊ 'ਚ ਕਹਿੰਦੇ ਹੈ ਕਿ ਪ੍ਰਧਾਨ ਧਾਮੀ ਇਸ ਵੇਲੇ ਬੇਵਸ ਨੇ ਸ਼ਾਇਦ। ਉਹ ਕਹਿੰਦੇ ਨੇ ਕਿ ਉਹ ਆਪ ਤਾਂ ਚਾਹੁੰਦੇ ਆ ਕਿ ਹੁਕਮਨਾਮੇ ਦੀ ਇੰਨ ਬਿੰਨ ਪਾਲਣਾ ਹੋਵੇ, ਪਰ ਉਹ ਬੇਵਸ ਨੇ। ਹੁਣ ਜੇ ਗੁਰਪ੍ਰਤਾਪ ਸਿੰਘ ਵਡਾਲਾ ਦੀ ਗੱਲ ਸੱਚ ਹੈ, ਜੇ ਧਾਮੀ ਸਾਹਿਬ ਬੇਵਸ ਨੇ, ਫਿਰ ਇੱਥੇ ਆ ਕੇ ਪੰਥ ਅਪਾਹਜ ਹੋ ਕੇ ਖਲੋਤਾ ਨਹੀਂ ਨਜ਼ਰ ਆਉਂਦਾ, ਜਿੱਥੇ SGPC ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਹੋ ਜਿਹੀ ਸਿਰਮੌਰ ਸੰਸਥਾ ਜਿਹਨੇ ਪੰਥ ਨੂੰ, ਪੰਥ ਦੇ ਗੁਰੂ ਧਾਮਾਂ ਨੂੰ ਆਜ਼ਾਦੀ ਦਵਾਈ, ਆਜ਼ਾਦੀ ਲੈ ਕੇ ਆਉਂਦੀ ਔਰ ਉਹਨਾਂ ਗੁਰੂ ਧਾਮਾਂ ਦੇ ਵਿੱਚ ਦੁਬਾਰਾ ਪੰਥਕ ਰੁਝਾਨ ਜਾਰੀ ਕੀਤੇ, ਮਹੰਤਾਂ ਤੋਂ ਛੁਡਵਾਇਆ, ਐਡੇ ਵੱਡੇ ਇਤਿਹਾਸ ਦੀ ਇਹ ਨੁਮਾਇੰਦਾ ਜਮਾਤ ਔਰ ਜਦੋਂ ਇਹ ਕਿਹਾ ਜਾਣ ਲੱਗੇ ਕਿ ਇਸ ਨੁਮਾਇੰਦਾ ਜਮਾਤ ਦੇ ਪ੍ਰਧਾਨ ਸ਼ਾਇਦ ਕਿਸੇ ਕਾਰਨ ਵਸ ਚੁੱਪ ਨੇ ਜਾਂ ਬੇਵਸ ਨੇ, ਤਾਂ ਉਦੋਂ ਆ ਕੇ ਸਵਾਲ ਖੜ੍ਹੇ ਹੁੰਦੇ ਆ ਕਿ ਫਿਰ ਜੇ ਪ੍ਰਧਾਨ ਸਾਹਿਬ ਚੁੱਪ ਨੇ ਤਾਂ ਫਿਰ ਪੰਥ ਕਿੱਥੇ ਖੜ੍ਹਾ ਹੈ? ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਚਰਚਾਵਾਂ ਤੇਜ਼ ਨੇ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਸੀਨੀਅਰ ਪੱਤਰਕਾਰ ਇਹ ਗੱਲਾਂ ਕਰ ਰਹੇ ਹੈ ਕਿ SGPC ਪ੍ਰਧਾਨ ਨੂੰ ਸਾਹਮਣੇ ਆਉਣਾ ਚਾਹੀਦਾ ਸੀਗਾ, SGPC ਪ੍ਰਧਾਨ ਨੂੰ ਇੰਨ ਬਿੰਨ ਲਾਗੂ ਕਰਨ ਵਾਸਤੇ ਹੁਕਮਨਾਮਿਆਂ ਨੂੰ ਤੇ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਸੀ, ਇੱਥੇ ਆ ਕੇ ਪੰਥ ਨਾਲ ਖੜ੍ਹਨ ਦੀ ਵਾਰੀ ਸੀ। ਇਹ ਦਲੀਲਾਂ, ਇਹ ਗੱਲਾਂ ਸੀਨੀਅਰ ਪੱਤਰਕਾਰਾਂ ਵੱਲੋਂ, ਬੁੱਧੀਜੀਵੀਆਂ ਵੱਲੋਂ ਚਰਚਾਵਾਂ ਦੇ ਵਿੱਚ ਕਹੀਆਂ ਜਾ ਰਹੀਆਂ ਨੇ ਔਰ SGPC ਪ੍ਰਧਾਨ ਨੂੰ ਵੀ ਐਂ ਪ੍ਰਤੀਤ ਹੁੰਦਾ ਹੈ ਜਿਵੇਂ ਬੁੱਧੀਜੀਵੀ ਕਟਹਿਰੇ ਵਿੱਚ ਖਿਲਾਰਦੇ ਨਜ਼ਰ ਆ ਰਹੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ 28 ਤਰੀਕ ਦੀ ਮੀਟਿੰਗ ਦੇ ਵੱਲ ਸਾਰਿਆਂ ਦੀ ਨਿਗਾਹ ਹੈ ਔਰ ਇਸ 28 ਤਰੀਕ ਦੀ ਮੀਟਿੰਗ ਨੂੰ ਕਿਹੜਾ ਵੱਡਾ ਫੈਸਲਾ ਲੈ ਲਿਆ ਜਾਂਦਾ ਪੰਜ ਸਿੰਘ ਸਾਹਿਬਾਨਾਂ ਵੱਲੋਂ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਇਸ ਵੇਲੇ ਬਣਿਆ ਹੋਇਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।